ਤੁਹਾਡੇ ਸ਼ਹਿਰ ਪਿੰਡ ਦੀਆਂ, ਤੁਹਾਡੇ ਇਲਾਕੇ ਦੀਆਂ ਆਪਾਂ ਮਸ਼ੀਨਰੀਆਂ ਅੱਜ ਲੈ ਕੇ ਪਹੁੰਚੇ ਹਾਂ। ਬਹੁਤ ਸਾਰੀਆਂ ਗੱਡੀਆਂ ਨੇ ਤੇ bullet ਵੀ ਹੈ ਬਹੁਤ ਵਧੀਆ ਰੇਟਾਂ ਦੇ ਵਿੱਚ, ਤੇ ਪੂਰੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ ਜੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਵੀ ਗੱਡੀ ਹੈ, ਮੋਟਰਸਾਈਕਲ ਹੈ, bullet ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number screen ਤੇ ਹਮੇਸ਼ਾ ਰਹਿੰਦਾ ਜੀ, ਹਰੇ ਜਿਹੇ ਅੱਖਰਾਂ ਦੇ ਵਿੱਚ 78140 38764। ਜੇ ਤੁਸੀਂ ਐਡ ਕਰਵਾਉਣੀ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਤੇ ਜਲਦੀ ਤੇ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਆਪਣਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਕੋਲੇ ਜਿਹੜੀ ਪਹਿਲੀ ਗੱਡੀ ਮਾਲਕ ਨੇ ਭੇਜੀ ਹੈ, ਆਪਣੇ ਕੋਲੇ ਪਹੁੰਚੀ ਹੈ ਵੈਗਨਰ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ, ਵੀਡੀਓ ਇਹਨਾਂ ਨੇ ਬਹੁਤ ਵਧੀਆ ਬਣਾ ਕੇ ਭੇਜੀ ਹੈ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਕਿਸੇ ਵੀ ਮਸ਼ੀਨਰੀ ਦੀ, ਕੋਠੀ ਦੀ, bullet ਦੀ, ਤਾਂ ਜਿਵੇਂ ਕਿ ਇਹਨਾਂ ਨੇ ਫੋਨ ਨੂੰ ਟੇਢਾ ਕਰਕੇ ਵਧੀਆ ਵੀਡੀਓ ਬਣਾਈ ਹੈ, ਤਾਂ ਇਸ ਤਰ੍ਹਾਂ ਵੀਡੀਓ ਇੱਕ ਲਾਜ਼ਮੀ ਬਣਾ ਕੇ ਭੇਜਿਆ ਕਰੋ, ਘੱਟੋ ਘੱਟ 1 ਜਾਂ 1.5 ਮਿੰਟ ਦੀ। ਤੇ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ, 2007 ਮਾਡਲ ਆਪਣੇ ਕੋਲੇ ਗੱਡੀ ਆਹ ਪਹੁੰਚੀ ਆ, 7 ਮਾਡਲ ਹੈ, ਪਾਸਿੰਗ 27 ਤੱਕ ਹੈ, ਤੇ ਵੈਗਨਰ LXI ਗੱਡੀ ਆ। ਹਾਂ, ਸਾਰਾ ਕੁਝ ਵਧੀਆ, ਪਾਵਰ ਵਿੰਡੋ ਹੈ ਜੀ ਤੇ ਪਾਵਰ ਸਟੀਅਰਿੰਗ ਹੈ ਤੇ ਇੰਸ਼ੋਰੈਂਸ ਵੀ ਹੈ, ਪ੍ਰਦੂਸ਼ਣ ਵੀ ਹੈ ਤੇ ਕੋਈ ਨੁਕਸ ਨਹੀਂ ਗੱਡੀ 'ਚ। 1,20,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਏਸੀ ਹੀਟਰ ਵਰਕਿੰਗ 'ਚ ਹੈ ਤੇ ਇਹਨਾਂ ਦਾ ਏਰੀਆ ਕਪੂਰਥਲਾ, ਕਪੂਰਥਲੇ ਏਰੀਆ 'ਚ ਮਾਲਕ ਦੇ ਘਰੇ ਗੱਡੀ ਖੜੀ ਹੈ। ਜੇਕਰ ਕਿਸੇ ਨੂੰ ਆਹ ਗੱਡੀ ਪਸੰਦ ਆਈ ਹੈ ਤਾਂ ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਪੂਰੀ ਟਰਾਈ ਲੈ ਕੇ ਸਾਰਾ ਕੁਝ ਦੇਖ ਕੇ ਪੁੱਛ ਪੜਤਾਲ ਆਪਦੀ ਕਰਕੇ ਰੇਟ ਉੱਪਰ ਨੀਚੇ ਹੋ ਜਾਊਗਾ, ਗੱਲਬਾਤ ਕਰਕੇ ਤੇ ਖਰੀਦ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ 78147 06759। ਤੇ ਸੈਕਿੰਡ ਜਿਹੜੀ ਆਪਾਂ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਸਕਰੀਨ ਤੇ ਫੋਟੋਆਂ ਚੱਲ ਰਹੀਆਂ, ਵੀਟ ਗੱਡੀ ਹੈ, ਕੰਡੀਸ਼ਨ ਆਲ ਓਕੇ ਹੈ ਜੀ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਹੈ। ਮਾਡਲ 2012 ਹੈ, ਪੰਜਾਬ ਨੰਬਰ ਹੈ, PB 10 ਲੁਧਿਆਣੇ ਦਾ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਤੇ ਗੱਡੀ ਦੀ ਲੋਕੇਸ਼ਨ ਹੈ ਅੰਮ੍ਰਿਤਸਰ। ਟਾਇਰਾਂ ਦੀ ਕੰਡੀਸ਼ਨ ਹੈ 70 ਤੋਂ 75 ਪੈਸੇ ਜੀ। 88,000 ਓਰੀਜਨਲ ਗੱਡੀ ਚੱਲੀ ਹੋਈ ਹੈ, ਸਾਰਾ ਕੁਝ ਬਹੁਤ ਵਧੀਆ ਜੀ। ਚਲਾ ਕੇ ਦੇਖਣੀ ਹੋਵੇ ਗੱਡੀ ਚਲਾ ਕੇ ਦੇਖ ਸਕਦੇ ਹੋ, ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਕੋਈ ਨੁਕਸ ਨਹੀਂ। ਰੇਟ ਮਾਲਕ ਨੇ 1,30,000 ਰੁਪਇਆ ਕਿਹਾ। ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਥੱਲੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਪਸੰਦ ਆਵੇ ਜੇ ਗੱਡੀ ਤਾਂ ਆ ਕੇ ਇੱਕ ਵਾਰੀ ਦੇਖ ਸਕਦੇ ਹੋ, ਗੱਲਬਾਤ ਕੋਈ ਵੀ ਕਰਨੀ ਹੈ ਬਹਿ ਕੇ ਕਰ ਲਾਂਗੇ। ਗੱਡੀ ਵਧੀਆ ਹੈਗੀ ਤੇ ਪਰਸਨਲ ਰੱਖੀ ਹੋਈ ਹੈ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ, 8377832773। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ।
ਤੀਸਰੀ ਗੱਡੀ ਆਪਾਂ ਜਿਹੜੀ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਜੀ, ਆਪਣੇ ਕੋਲੇ ਬਲੈਰੋ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਬਲੈਰੋ ਗੱਡੀ ਹੈ ਜੀ, ਮਾਡਲ ਹੈ 2007, 7 ਮਾਡਲ ਹੈ, ਪੰਜਾਬ ਨੰਬਰ ਹੈ ਤੇ ਇਹ ਘਰੇ ਰੱਖੀ ਹੋਈ ਗੱਡੀ ਹੈ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ ਪਏ ਨੇ 90 ਤੋਂ 95 ਪੈਸੇ, ਇੱਕ ਤਰ੍ਹਾਂ ਦੇ ਆਪਾਂ ਨਵੇਂ ਕਹਿ ਸਕਦੇ ਹਾਂ। ਇਹਨਾਂ ਦਾ ਏਰੀਆ ਮਾਨਸਾ, ਮਾਨਸਾ ਏਰੀਆ 'ਚ ਗੱਡੀ ਖੜੀ ਹੈ ਮਾਲਕ ਦੇ ਘਰੇ। ਤੁਸੀਂ ਚਲਾ ਕੇ ਦੇਖਣੀ ਹੋਵੇ ਗੱਡੀ, ਚਲਾ ਕੇ ਦੇਖ ਸਕਦੇ ਹੋ। 240 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਬਹੁਤ ਸਾਫ਼ ਸੁਥਰੀ ਗੱਡੀ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ seat cover, matting, music system, AC heater ਸਾਰਾ ਕੁਝ ਵਰਕਿੰਗ 'ਚ ਵਧੀਆ ਆਪਾਂ ਨੂੰ ਮਿਲ ਜੂਗਾ। ਚਲਾ ਕੇ ਤੁਸੀਂ ਦੇਖ ਸਕਦੇ ਹੋ, ਬਲੈਰੋ ਗੱਡੀ ਹੈ, ਵਧੀਆ ਰੱਖੀ ਹੋਈ ਹੈ ਮਾਲਕ ਨੇ, ਵਧੀਆ ਚੱਲੀ ਹੋਈ ਹੈ ਤੇ ਵਧੀਆ ਚਲਾਈ ਹੋਈ ਹੈ। ਠੀਕ ਹੈ ਜੀ। ਬਾਕੀ ਕੋਈ ਗੱਲ ਕਰਨੀ ਹੋਵੇ, ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਛੱਡਿਆ ਜੀ, 98417 15000 ਪੂਰਾ ਜੀ। ਬਾਕੀ ਨੰਬਰ ਸਕਰੀਨ ਤੇ ਚੱਲ ਹੀ ਰਿਹਾ ਜੀ। ਤੇ ਗੱਲਬਾਤ ਚੱਲ ਰਹੀ ਹੈ ਮਸ਼ੀਨਰੀਆਂ ਦੀ। ਬਲੈਰੋ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਦੱਸਿਓ ਜਰੂਰ ਕਮੈਂਟ ਕਰਕੇ। ਜੇ ਤੁਹਾਨੂੰ ਬਲੈਰੋ ਗੱਡੀ ਆਹ ਵਧੀਆ ਲੱਗੀ ਹੈ, ਪਸੰਦ ਆਈ ਹੈ ਜੀ, ਤਾਂ ਸਾਰੇ ਜਣੇ like ਜਰੂਰ ਕਰ ਦਿਓ ਵੀਡੀਓ ਨੂੰ, ਜੇ ਤੁਹਾਨੂੰ ਵਧੀਆ ਲੱਗੀ ਹੈ ਗੱਡੀ ਤੇ ਵੀਡੀਓ ਵਧੀਆ ਲੱਗੀ ਹੈ। ਠੀਕ ਹੈ ਜੀ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੁਸੀਂ ਦੇਖਣਾ ਪਸੰਦ ਕਰਦੇ ਹੋ, ਤਾਂ ਨੀਚੇ ਇੱਕ subscribe ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲਾਂ ਤੋਂ ਵੀ, ਚਾਹੇ ਤੁਸੀਂ ਆਏ ਹੋਏ ਹੋ ਪਰ ਹਾਲੇ ਤੱਕ ਚੈਨਲ ਨੂੰ subscribe ਨਹੀਂ ਕੀਤਾ, ਸਾਰੇ ਜਣੇ subscribe ਜ਼ਰੂਰ ਕਰ ਦਿਓ ਜੀ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਆਪਾਂ ਹਰ ਰੋਜ਼ ਨਵੀਂ ਤੋਂ ਨਵੀਂ ਗੱਡੀਆਂ, ਮਸ਼ੀਨਰੀਆਂ ਲੈ ਕੇ ਪਹੁੰਚਦੇ ਹੀ ਰਹਿੰਦੇ ਹਾਂ ਜੀ। ਆਪਣੇ ਕੋਲੇ ਤੁਹਾਡੇ ਏਰੀਆ ਚੋਂ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਹਰ ਇਲਾਕੇ ਚੋਂ ਆਪਣੇ ਕੋਲੇ ਗੱਡੀਆਂ ਤੇ ਮਸ਼ੀਨਰੀਆਂ, ਕੋਠੀ ਮਕਾਨ ਆਏ ਪਏ ਆ। ਤੁਸੀਂ ਕਮੈਂਟ ਕਰਕੇ ਵੀ ਡਿਮਾਂਡ ਕਰ ਸਕਦੇ ਹੋ। ਆਪਾਂ ਜਲਦੀ ਤੋਂ ਜਲਦੀ ਤੁਹਾਡੇ ਖਾਤਰ ਤੁਹਾਡੇ ਏਰੀਆ ਚੋਂ ਜਿਹੜੀ ਮਸ਼ੀਨਰੀ ਵਾਸਤੇ ਤੁਸੀਂ ਆਖੋਗੇ ਲੈ ਕੇ ਪਹੁੰਚ ਜਾਵਾਂਗੇ। ਬਾਕੀ ਆਪਣਾ ਜਿੰਨਾ ਕੰਮ ਹੁੰਦਾ ਜੀ ਬਿਲਕੁਲ ਫਰੀ 'ਚ ਹੁੰਦਾ ਹੈਗਾ। ਆਪਾਂ ਕਿਸੇ ਤੋਂ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ, ਕੋਈ ਫੀਸ, ਕੋਈ 1 ਰੁਪਿਆ ਨਹੀਂ ਲੈਂਦੇ ਜੀ। ਸਾਰਾ ਕੰਮ ਆਪਣਾ ਜਮਾ ਫਰੀ ਦੇ ਵਿੱਚ ਹੈ। ਬਾਕੀ ਤੁਸੀਂ ਜੇ ਐਡ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਏਰੀਏ ਚੋਂ, ਪਿੰਡ ਚੋਂ, ਸ਼ਹਿਰ ਚੋਂ, ਤਾਂ ਆਪਣਾ WhatsApp number screen ਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ 78140 ਤੇ 38764 ਆਪਣੇ ਚੈਨਲ ਦਾ WhatsApp number ਹੈ। ਤੁਸੀਂ ਵੀ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਭੇਜ ਕੇ ਐਡ ਫਰੀ 'ਚ ਜਮ੍ਹਾਂ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਕਮਾਸ਼ਨ ਵੀ ਕੁਝ ਨਹੀਂ ਹੁੰਦਾ ਜੀ। ਤੇ ਭੇਜੋ ਆਪਣੇ ਕੋਲੇ ਹੁਣ ਤੇ ਜਲਦੀ ਤੋਂ ਜਲਦੀ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਤੇ ਇੱਕ ਬੇਨਤੀ ਵਾਲੀ ਗੱਲ ਹੈ ਜੀ, ਜਦੋਂ ਤੁਸੀਂ ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜਦੇ ਹੋ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਇੱਕ bullet ਪਹੁੰਚੇਗਾ ਸੇਲ ਵਾਸਤੇ। Bullet ਜਿਹੜਾ ਮਾਡਲ ਇਹਦਾ ਆਪਾਂ ਨੂੰ 2018 ਮਿਲੂਗਾ, ਫਸਟ ਓਨਰ ਹੈ, ਪਹਿਲੇ ਨਾਮ ਹੈ ਜੀ।
ਤੇ ਸ਼ਾਹਪੁਰਾ ਇਹਨਾਂ ਦਾ ਏਰੀਆ ਗਾ, ਤਹਿਸੀਲ ਸਮਾਣਾ ਗਾ। ਤੇ ਡਿਮਾਂਡ bullet ਦੀ 1.80 ਮਾਲਕ ਨੇ ਕਿਹਾ, ਬਾਕੀ ਕਹਿੰਦੇ ਸੀਗੇ ਕੋਈ ਚੱਕਰ ਵਾਲੀ ਗੱਲ ਨਹੀਂ, ਬਹਿ ਕੇ ਕਰ ਲਾਂਗੇ, ਰੇਟ ਉੱਪਰ ਥੱਲੇ ਮੌਕੇ ਤੇ ਹੋਊਗਾ। ਤੇ ਕਾਗਜ਼ ਪੱਤਰ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਜਾ ਕੇ ਤੁਸੀਂ ਦੇਖਣਾ ਹੋਵੇ bullet ਆਹ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ, ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਕਹਿੰਦੇ ਸੀਗੇ ਟਰਾਈ ਲੈ ਲਿਓ ਚਾਹੇ ਤੇ ਸਟਾਰਟ ਕਰਕੇ ਦੇਖ ਲਿਓ, ਵਧੀਆ bullet ਹੈਗਾ। ਤੇ ਜਿਨ੍ਹਾਂ ਦਾ ਆਹ bullet ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਨੰਬਰ ਹੈ 62808 30249, ਇਸੇ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਮੋਟਰਸਾਈਕਲ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ। ਮੋਟਰਸਾਈਕਲ ਹੈ ਹੰਕ ਤੇ 11 ਮਾਡਲ ਹੈ, 20,000 ਰੁਪਿਆ ਇਹਦੀ ਕੀਮਤ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਲਓ। 20,000 ਦੇ ਵਿੱਚ ਇਹਨਾਂ ਨੇ ਸੇਲ ਕਰਨਾ ਹੈਗਾ, ਪੰਜਾਬ ਨੰਬਰ ਹੈ। ਤੇ ਜਿਨ੍ਹਾਂ ਦਾ ਆਹ ਹੰਕ ਹੈਗਾ ਮੋਟਰਸਾਈਕਲ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਨੰਬਰ ਹੈ 9501330278, ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਹਾਂ, NRI ਗੱਡੀ ਹੈ ਜੀ। ਗੱਡੀ hyundai ਦੀ i20 Magna ਹੈ, 2019 ਮਾਡਲ ਹੈ ਤੇ ਚੱਲੀ ਬਹੁਤ ਘੱਟ ਹੋਈ ਹੈ। 5,20,000 ਰੁਪਏ ਡਿਮਾਂਡ ਹੈ, ਪੈਟਰੋਲ ਵਰਜਨ ਹੈ, ਪਲੱਸ CNG ਹੈ। ਫਤਿਹਗੜ੍ਹ ਸਾਹਿਬ ਇਹਨਾਂ ਦਾ ਏਰੀਆ ਤੇ NRI ਗੱਡੀ ਹੈ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਬਾਕੀ ਮਸ਼ੀਨਰੀਆਂ ਦੀ ਗੱਲ ਹੋ ਗਈ ਜੀ ਤੇ ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਬਾਕੀ ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਸਾਰੇ ਜਣੇ ਵੀਡੀਓ ਨੂੰ like ਜਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਜੀ subscribe. ਤੇ ਬਹੁਤ ਸਾਰੀਆਂ ਹੋਰ ਵੀ ਆਪਣੇ ਕੋਲੇ ਮਸ਼ੀਨਰੀਆਂ ਆਈਆਂ ਪਈਆਂ ਅਲੱਗ-ਅਲੱਗ ਏਰੀਆ ਚੋਂ ਤੇ ਆਪਾਂ ਐਡ ਜਲਦੀ ਤੋਂ ਜਲਦੀ ਕਰੀ ਜਾਂਦੇ ਹਾਂ ਜੀ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਮਸ਼ੀਨਰੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਚਾਹੇ ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਉੱਪਰ ਆਪਾਂ ਹਮੇਸ਼ਾ ਦੇ ਕੇ ਰੱਖਦੇ ਹਾਂ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਐਡ ਤੁਸੀਂ ਲਗਵਾ ਸਕਦੇ ਹੋ ਜੀ। ਬਾਕੀ ਅਗਲੀ ਵੀਡੀਓ 'ਚ ਆਪਾਂ ਕਿਹੜੀ ਮਸ਼ੀਨਰੀ ਲੈ ਕੇ ਪਹੁੰਚੀਏ ਦੱਸੋ ਮੈਨੂੰ ਕਮੈਂਟ ਕਰਕੇ, ਲੈ ਕੇ ਪਹੁੰਚ ਜਾਂਗੇ। ਕਿਸੇ ਕੋਲੇ ਕੋਠੀ ਘਰ ਮਕਾਨ ਵੀ ਹੈ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਤੇ ਅੱਜ ਲਈ ਬਸ ਇੰਨੇ ਜੀ, ਤੇ ਜ਼ਿਆਦਾ ਲੰਮੀ ਵੀਡੀਓ ਆਪਾਂ ਕਰਦੇ ਨਹੀਂ, ਤੇ ਮਿਲਦੇ ਹਾਂ ਜਲਦੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।